ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇਕਰ ਮੇਰੀਆਂ ਗੱਲਾਂ ਚੰਗੀਆਂ ਲੱਗਣ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਕ ਵਾਰੀ ਟੇਲਰ ਦਾ ਬੱਚਾ ਪੜ੍ਹਨ ਗਿਆ ਹੁੰਦਾ, ਉਸ ਨੂੰ ਛੇਤੀ ਛੁੱਟੀ ਹੋ ਜਾਂਦੀ ਆ, ਤਾਂ ਘਰੋਂ ਆਰਡਰ ਹੁੰਦਾ ਵੀ ਬੱਚੇ ਨੂੰ ਛੇਤੀ ਜਾ ਕੇ ਸਕੂਲੋਂ ਲਿਆਓ, ਛੁੱਟੀ ਹੋ ਗਈ। ਤਾਂ ਉਹ ਬੱਚੇ ਨੂੰ ਲੈਣ ਵਾਸਤੇ ਜਦੋਂ ਜਾਂਦਾ ਤਾਂ ਫਿਰ ਉਹ ਉਹਦੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਅਤੇ ਉਹ ਬੱਚੇ ਨੂੰ ਨਾਲ ਲੈ ਕੇ ਅਤੇ ਆਪਦੀ ਦੁਕਾਨ 'ਤੇ ਹੀ ਚਲਾ ਜਾਂਦਾ। ਬੱਚਾ ਕੋਈ ਇਸ ਤੋਂ ਪਹਿਲਾਂ ਕਦੇ ਵੀ ਦੁਕਾਨ 'ਤੇ ਨਹੀਂ ਗਿਆ ਹੁੰਦਾ। ਉਸ ਦਿਨ ਹੀ ਆਪਦੇ ਪਾਪੇ ਨਾਲ ਜਾ ਕੇ ਦੁਕਾਨ ਵੇਖਦਾ। ਉਹ ਵੇਖਦਾ ਵੀ ਪਾਪਾ ਜਦੋਂ ਵੀ ਕੱਪੜਾ ਕੱਟਦਾ ਅਤੇ ਜਿਹੜੀ ਕੈਂਚੀ ਉਹ ਪੈਰਾਂ ਥੱਲੇ ਰੱਖ ਦਿੰਦਾ ਅਤੇ ਜਿਹੜੀ ਜਦੋਂ ਕਿਸੇ ਕੱਪੜੇ ਨੂੰ ਸੀਂਦਾ ਤਾਂ ਸੂਈ ਜਿਹੜੀ ਉਹ ਸਿਰ 'ਤੇ ਲਾ ਲੈਂਦਾ। ਇਹ ਸਾਰਾ ਕੁਛ ਵੇਖਦਾ ਰਿਹਾ ਵੀ ਇਹ ਕੀ ਗੱਲ ਆ। ਆਖਰ ਆਪਦੇ ਪਿਤਾ ਨੂੰ ਪੁੱਛਣ ਲੱਗਿਆ, ਪਾਪਾ ਜੀ, ਇਹ ਕੀ ਗੱਲ ਆ ਵੀ ਕੈਂਚੀ ਤੁਸੀਂ ਪੈਰਾਂ ਥੱਲੇ ਰੱਖ ਦਿੰਦੇ ਆ ਅਤੇ ਸੂਈ ਤੁਸੀਂ ਸਿਰ 'ਤੇ ਲਾ ਲੈਂਦੇ ਆ? ਉਸ ਨੇ ਬੜੇ ਤਰੀਕੇ ਨਾਲ ਸਮਝਾਇਆ, ਪਾਪਾ ਬੇਟਾ, ਜਿਹੜੀਆਂ ਤਾਂ ਹੈਗੀ ਕੈਂਚੀ ਆ, ਇਹ ਕੱਟ ਕੇ ਦੂਰ ਕਰ ਦਿੰਦੀ ਆ, ਇਸ ਲਈ ਇਹ ਐਸੇ ਲਾਇਕ ਹੀ ਆ, ਇਹਨੂੰ ਪੈਰ ਥੱਲੇ ਰੱਖਣਾ ਬਹੁਤ ਵਧੀਆ। ਅਤੇ ਜਿਹੜੀ ਸੂਈ ਆ, ਇਹ ਟੁੱਟਿਆਂ ਨੂੰ ਜੋੜ ਵੀ ਦਿੰਦੀ ਆ, ਵੀ ਸਿਉਂ ਵੀ ਦਿੰਦੀ ਆ। ਇਸ ਲਈ ਇਹਦੇ ਵਾਸਤੇ ਥਾਂ ਸਿਰ 'ਚ ਹੀ ਬਣੀ ਹੋਈ ਆ। ਇਸ ਲਈ ਇਹਨਾਂ ਦੀ ਥਾਂ ਅਤੇ ਉਹਦੀ ਥਾਂ ਦੇ ਵਿੱਚ ਇਹ ਫਰਕ ਆ, ਕੈਂਚੀ ਅਤੇ ਸੂਈ ਦੇ ਵਿੱਚ ਇਹ ਫਰਕ ਹੈ।